ਜਦੋਂ ਇੱਥੇ ਇਹ ਭਾਣਾ ਸਾਹਿਬ ਹੋਰਾਂ ਦਾ ਜਿਹੜਾ ਇੱਥੇ ਲਜ਼ੀਜ਼ ਵਾਲੇ ਸਰਦਾਰ ਕਰਕੇ ਜਿਹੜਾ ਇਹਨਾਂ ਨੇ ਈਟਿੰਗ ਜੁਆਇੰਟ ਇੱਥੇ ਕੋਟਕਪੂਰਾ 'ਚ ਖੋਲ੍ਹਿਆ ਔਰ 10 ਜਗ੍ਹਾ ਤੇ ਹੋਰ ਵੀ ਇਹਨਾਂ ਨੇ ਖੋਲ੍ਹਿਆ ਹੋਇਆ।
ਪਿਛਲੇ ਦਿਨੀਂ ਸਾਨੂੰ ਜੋ ਸਮੱਸਿਆ ਆਈ, ਅਸੀਂ ਮਲੋਟ ਕੀਤਾ, ਮੁਕਤਸਰ ਸਾਹਿਬ ਕੀਤਾ ਤੇ ਫਿਰੋਜ਼ਪੁਰ ਕੀਤਾ। ਸਾਨੂੰ ਸਮੱਸਿਆ ਆਈ ਵੀ ਉੱਥੇ ਨਾ ਮਿਊਨਿਸਪਲ ਵੱਲੋਂ ਸਾਨੂੰ ਰੋਕ ਟੋਕ ਸੀਗੀ ਲਾਉਣ ਤੋਂ। ਫਰੀਦਕੋਟ ਨਹੀਂ ਸਾਨੂੰ ਬਹੁਤ ਸੰਸਥਾ ਸ਼੍ਰੀ ਅਕਾਲ ਤਖਤ ਸਾਹਿਬ ਆ। ਤੇ ਦੂਸਰੇ ਪਾਸੇ ਜੇਕਰ ਭਾਰਤੀ ਨਿਆਂ ਪ੍ਰਣਾਲੀ ਦੇ ਵਿੱਚੋਂ ਪੰਜਾਬ ਦਾ ਸੰਵਿਧਾਨਕ ਤੌਰ ਤੇ ਵਿਧਾਨ ਸਭਾ 'ਚ ਬੈਠੇ ਆ ਕੁਲਤਾਰ ਸਿੰਘ ਸੰਧਵਾਂ ਸਪੀਕਰ ਨੂੰ ਛੱਡ ਕੇ ਜੇਕਰ ਆਪਦਾ ਸਾਡੀ ਕੋਈ ਮਤਲਬ ਭੈਣਾਂ ਭਰਾ ਕੰਮ ਕਰ ਰਹੇ ਆ ਜਾਂ ਕੋਈ ਦੁੱਖ ਤਕਲੀਫਾਂ ਨੂੰ, ਤਾਂ ਸਾਡੇ ਲੋਕ ਜੇਕਰ ਇੱਕ ਦੂਜੇ ਦਾ ਇਹ ਫਰਜ਼ ਸਮਝਣ ਲੱਗ ਜਾਣ, ਨਾਲ ਖੜਨ ਲੱਗ ਜਾਣ, ਤਾਂ ਬਹੁਤ ਉਲਟਾ ਸਰਸੇ ਸਾਧ ਨੂੰ ਉਹਨਾਂ ਨੇ ਪ੍ਰੋਟੈਕਸ਼ਨ ਦਿੱਤੀਆਂ, ਸਾਰਾ ਕੁਝ ਆਪਾਂ ਦੇਖ ਰਹੇ ਹਾਂ। ਅੱਜ ਵੀ ਸਿਕਿਉਰਟੀਆਂ 'ਚ ਸਾਧ ਦੇ ਚੇਲੇ ਘੁੰਮਦੇ ਆ ਨਾ। ਕੈਪਟਨ ਸਹੁੰ ਖਾ ਕੇ ਗੁਟਕਾ ਸਾਹਿਬ ਦੀ ਆਇਆ ਸੀ ਵੀ ਨਸ਼ਾ ਖਤਮ ਕਰੂੰਗਾ ਤੇ ਬੇਅਦਬੀ ਦਾ ਇਨਸਾਫ ਦਊਂਗਾ, ਉਹ ਵੀ ਸਾਨੂੰ ਨਹੀਂ ਦਿਸਿਆ। ਉਹ ਵੀ ਉਹ ਖੂਹ 'ਚ ਡਿੱਗ ਪਿਆ ਜਿਹੜੇ 'ਚ ਬਾਦਲ ਡਿੱਗਿਆ।
ਲਈ ਭਾਣਾ ਆਮ ਆਦਮੀ ਪਾਰਟੀ ਦਾ ਸੀਗਾ, ਤਾਂ ਹੀ ਅੱਜ ਸਪੀਕਰ ਸਾਹਿਬ ਇੱਥੇ ਆਏ ਆ। ਫਿਰ ਕੋਈ ਕਹਿ ਰਿਹਾ ਵੀ ਇਹ ਮੁੱਦੇ ਭੁੱਲ ਗਏ, ਹੁਣ ਇਹ ਅੱਜ ਫੋਟੋਆਂ ਕਰਾ ਰਹੇ। ਇਹ ਚੀਜ਼ਾਂ ਸੋਸ਼ਲ ਮੀਡੀਆ ਤੇ ਸਵਾਲ ਉੱਠ ਜਾਂਦੇ ਨੇ।
ਤੋਂ ਬਾਅਦ ਇਹ ਸਰਕਾਰ ਬਣੀ, ਆਮ ਆਦਮੀ ਪਾਰਟੀ ਸਰਕਾਰ ਬਣੀ, ਇਹ ਵੀ ਇਹੀ ਲਾਰੇ ਲਾ ਕੇ ਬਣੀ ਕਿ ਅਸੀਂ ਇਨਸਾਫ ਦੇਵਾਂਗੇ, ਨਸ਼ਾ ਖਤਮ ਕਰਾਂਗੇ, ਅਸੀਂ ਇਹ ਕਰਾਂਗੇ, ਉਹ ਕਰਾਂਗੇ, ਪਰ ਹੋਇਆ ਇਹਨਾਂ ਤੋਂ ਇਹਨਾਂ ਦੇ ਬੰਦੇ ਸੀ। ਵਾਕਈ ਅਸੀਂ ਤਾਂ ਇਕੱਠੇ ਸੀਗੇ, ਇਹ ਸੱਚ ਆ ਨਾ।
ਸ਼੍ਰੋਮਣੀ ਅਕਾਲੀ ਦਲ ਮਾਨ ਵੱਲੋਂ ਵੀ ਤੁਸੀਂ ਟਿਕਟ ਲੜ ਚੁੱਕੇ, ਐਮਐਲਏ ਖਿਲਾਫ ਲੜ ਚੁੱਕੇ ਆ।
ਜੇ ਕੋਈ ਸਮਝਣਾ ਚਾਹਵੇ ਤਾਂ ਅਸੀਂ ਤਾਂ ਇਹਨਾਂ ਦੇ ਸਾਰੀਆਂ ਪਾਰਟੀਆਂ ਦੇ ਖਿਲਾਫ ਇੱਕ ਤਰਫੀ ਗੱਲ ਕਰਕੇ ਆਪਦੇ ਇਲੈਕਸ਼ਨ 'ਚ, ਕਿਉਂਕਿ ਉਹ ਗੱਲ ਜਿਹੜੀ ਸਰਦਾਰ ਮਾਨ ਸਾਹਿਬ ਕਰਦੇ ਖਾਲਿਸਤਾਨ ਦੀ ਗੱਲ ਕਰਕੇ, ਇੱਕ ਤਰਫੀ ਸਿਆਸੀ ਸਮਝੌਤੇ ਛੱਡ ਕੇ ਪੰਥ ਦੀ ਸ਼ਰਨ 'ਚ ਆਉਣੇ ਆ, ਤਾਂ ਅਸੀਂ ਮਦਦ ਵੀ ਕਰਾਂਗੇ ਤੇ ਮਦਦ ਵੀ ਲਵਾਂਗੇ।
ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਵਾਇਰਲ ਹੋਈ ਜਿਸ ਵਿੱਚ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ, ਜੋ ਅਕਸਰ ਹੀ ਜੋ ਲੋਕੀ ਪੰਜਾਬ ਦੇ ਵਿੱਚ ਕੰਮ ਕਰਦੇ ਨੇ, ਉਹ ਰਾਜਨੀਤੀ ਉੱਪਰ ਉੱਠ ਕੇ ਉਹਨਾਂ ਦੀ ਸਪੋਰਟ ਕਰਦੇ ਨੇ ਤੇ ਉਹਨਾਂ ਨਾਲ ਮਿਲਦੇ ਗਿਲਦੇ ਨੇ, ਉਹਨਾਂ ਨੂੰ ਅੱਗੇ ਲਿਆਉਣ ਦੀ ਗੱਲ ਕਰਦੇ ਨੇ। ਅਜਿਹੀ ਵੀਡੀਓ ਇੱਕ ਸਾਹਮਣੇ ਆਈ ਸੀ ਸੋਸ਼ਲ ਮੀਡੀਆ ਦੇ ਉੱਪਰ, ਜਿੱਥੇ ਇੱਕ ਪੰਜਾਬੀ ਨੌਜਵਾਨ ਵੱਲੋਂ ਜੋ ਕੰਮ ਸ਼ੁਰੂ ਕੀਤਾ ਗਿਆ ਸੀ ਪੀਜ਼ੇ ਦਾ, ਉਹਦੀ ਸਪੋਰਟ ਦੀ ਗੱਲ ਕੀਤੀ ਗਈ ਸੀ। ਪਰ ਦੂਜੇ ਪਾਸੇ ਉਸ ਨੌਜਵਾਨ ਤੇ ਵੀ ਕਿਤੇ ਨਾ ਕਿਤੇ ਕਈ ਸਵਾਲ ਖੜੇ ਜਿਹੜੇ ਕਮੈਂਟਾਂ ਦੇ ਜ਼ਰੀਏ ਹੋਏ ਸੀਗੇ। ਅਸੀਂ ਪਹੁੰਚੇ ਆ ਉਸ ਨੌਜਵਾਨ ਕੋਲ, ਗੁਰਸੇਵਕ ਸਿੰਘ ਭਾਣਾ ਜੀ। ਪਹਿਲਾਂ ਤਾਂ ਕੀ ਹਾਲ ਚਾਲ, ਠੀਕ ਠਾਕ ਹੋ?
ਚੜ੍ਹਦੀ ਕਲਾ ਜੀ, ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਭਾਣਾ ਸਾਹਿਬ, ਲਗਾਤਾਰ ਤੁਸੀਂ ਫਰੀਦਕੋਟ ਦੇ ਵਿੱਚ ਪੀਜ਼ੇ ਦੀਆਂ ਸੇਵਾਵਾਂ ਦੇ ਰਹੇ ਹੋ, ਵਧੀਆ ਆਪਦਾ ਨਾਮ ਬਣਾਇਆ ਹੋਇਆ। ਪਿਛਲੇ ਸਮੇਂ ਕੁਲਤਾਰ ਸਿੰਘ ਸੰਧਵਾਂ ਇੱਥੇ ਆਏ ਸੀਗੇ, ਉਹਨਾਂ ਵੱਲੋਂ ਤੁਹਾਨੂੰ ਐਪਰੀਸ਼ੀਏਟ ਕੀਤਾ ਗਿਆ ਕਿ ਪੰਜਾਬੀ ਨੌਜਵਾਨ ਜਿਹੜਾ ਹੈ ਲਗਾਤਾਰ ਕੰਮ ਕਰ ਰਹੇ ਨੇ। ਉਹ ਚੀਜ਼ ਨੂੰ ਲੈ ਕੇ ਤਾਂ ਪਹਿਲਾਂ ਤੁਹਾਡਾ ਕੀ ਕਹਿਣਾ?
ਵਧੀਆ ਲੱਗਦਾ ਜਦੋਂ ਕੋਈ ਆਪਦਾ ਉੱਚੇ ਲੈਵਲ ਤੇ ਬੈਠਾ ਕੋਈ ਵੀ ਸਾਡਾ ਭੈਣ ਭਰਾ ਸਾਡੀ ਗੱਲ ਕਰਦਾ ਜਾਂ ਸਾਡੀ ਬਾਂਹ ਫੜਦਾ। ਪਿਛਲੇ ਦਿਨੀਂ ਸਾਨੂੰ ਜੋ ਸਮੱਸਿਆ ਆਈ, ਅਸੀਂ ਮਲੋਟ ਕੀਤਾ, ਮੁਕਤਸਰ ਸਾਹਿਬ ਕੀਤਾ ਤੇ ਫਿਰੋਜ਼ਪੁਰ ਕੀਤਾ। ਸਾਨੂੰ ਸਮੱਸਿਆ ਆਈ ਵੀ ਉੱਥੇ ਨਾ ਮਿਊਨਿਸਪਲ ਵੱਲੋਂ ਸਾਨੂੰ ਰੋਕ ਟੋਕ ਸੀਗੀ ਲਾਉਣ ਤੋਂ। ਫਰੀਦਕੋਟ ਨਹੀਂ ਸਾਨੂੰ ਕਦੇ ਆਈ ਨਗਰ ਕੌਂਸਲ ਵੱਲੋਂ। ਚਲੋ ਟ੍ਰੈਫਿਕ ਵਾਲੇ ਸਾਨੂੰ ਖਰਾਬ ਕਰਦੇ ਰਹੇ ਆ, ਪਰ ਮਿਊਨਿਸਪਲ ਕਮੇਟੀ ਜਿਹੜੀ ਨਗਰ ਕੌਂਸਲ ਆ, ਉਹਨਾਂ ਨੇ ਸਾਨੂੰ ਕਦੇ ਨਹੀਂ ਖਰਾਬ ਕੀਤਾ ਫਰੀਦਕੋਟ ਨੂੰ। ਜਦੋਂ ਉੱਥੇ ਸਾਨੂੰ ਸਮੱਸਿਆ ਆਈ ਮਲੋਟ, ਮੁਕਤਸਰ ਤੇ ਫਿਰੋਜ਼ਪੁਰ, ਤਾਂ ਮੈਂ ਪੋਸਟ ਕੀਤੀ ਤੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਸਾਹਿਬ ਕੁਲਦੀਪ ਸਿੰਘ ਗੜਗੱਜ ਸਾਹਿਬ, ਉਹਨਾਂ ਨੇ ਆਪ ਰਾਬਤਾ ਕਾਇਮ ਕੀਤਾ ਤੇ ਸਾਡੀ ਜਿਹੜੀ ਮਦਦ ਕੀਤੀ। ਸੋ ਸਾਨੂੰ ਵੀ ਚੰਗਾ ਲੱਗਦਾ ਕਿ ਸਾਡਾ ਜਦੋਂ ਕਿ ਆਪਣਾ ਕਿਸੇ ਮਤਲਬ ਵੱਡੀ ਜਗ੍ਹਾ ਤੇ ਬਹਿੰਦਾ ਜਾ ਕੇ, ਚਾਹੇ ਸਾਡੀ ਸਰਮੌਰ ਸੰਸਥਾ ਸ਼੍ਰੀ ਅਕਾਲ ਤਖਤ ਸਾਹਿਬ ਆ, ਤੇ ਦੂਸਰੇ ਪਾਸੇ ਜੇਕਰ ਭਾਰਤੀ ਨਿਆਂ ਪ੍ਰਣਾਲੀ ਦੇ ਵਿੱਚੋਂ ਪੰਜਾਬ ਦਾ ਸੰਵਿਧਾਨਕ ਤੌਰ ਤੇ ਵਿਧਾਨ ਸਭਾ 'ਚ ਬੈਠੇ ਆ ਕੁਲਤਾਰ ਸਿੰਘ ਸੰਧਵਾਂ ਸਪੀਕਰ ਸਾਹਿਬ, ਉਹ ਆਏ ਆ। ਚਲੋ ਉਹਨਾਂ ਨਾਲ ਨੇੜਤਾ ਸਾਡੀ ਉਦੋਂ ਦੀ ਆ ਜਦੋਂ ਦੇ ਉਹ ਐਮਐਲਏ ਵੀ ਨਹੀਂ ਸੀ ਹੁੰਦੇ, ਨਾ ਹੀ ਉਹਨਾਂ ਨੇ ਸੋਚਿਆ ਸੀ ਕਦੇ ਵੀ ਹੋ ਸਕਦਾ।
ਕਿਉਂਕਿ ਇਕੱਠੇ ਹੁੰਦੇ ਰਹੇ ਨੇ।
ਹਾਂ, ਪੰਥਕ ਤੇ ਸਮਾਜਿਕ ਜਿਹੜੀਆਂ ਸੇਵਾਵਾਂ ਇਕੱਠੇ ਇਹਨਾਂ 'ਚ ਆਉਂਦੇ ਜਾਂਦੇ ਰਹੇ ਆ। ਸਾਡਾ ਉਹ ਨੇੜਤਾ ਚਲੋ ਐ ਹੁੰਦਾ ਵੀ ਕੋਈ ਬੰਦਾ ਪੋਲੀਟੀਕਲੀ ਹੋ ਜਾਂਦਾ, ਰਾਹ ਸਾਰੇ ਵੱਖੋ ਵੱਖਰੇ ਹੋ ਜਾਂਦੇ ਆ। ਤੇ ਉਹਨਾਂ ਨੇ ਚਲੋ ਜਿੰਨੀ ਕੁ ਹੁੰਦੀ ਬਣਦੀ ਅੱਗੇ ਵੀ ਉਹ ਕਰਦੇ ਰਹਿੰਦੇ ਆ। ਉਸ ਦਿਨ ਅਸੀਂ ਜਦੋਂ ਬੈਠੇ ਲੋਕੇਸ਼ਨ ਤੇ, ਤੇ ਉਹ ਲੰਘ ਰਹੇ ਸੀ, ਕੋਈ ਪ੍ਰੀ ਪਲਾਨ ਪ੍ਰੋਗਰਾਮ ਨਹੀਂ ਸੀਗਾ, ਲੰਘ ਰਹੇ ਸੀ, ਉਹਨਾਂ ਨੇ ਦੇਖਿਆ ਬੈਠਾ ਗੁਰਸੇਵਕ, ਤੇ ਉਹਨਾਂ ਨੇ ਗੱਡੀਆਂ ਰੋਕੀਆਂ, ਸਾਰੇ ਆ ਗਏ। ਤੇ ਆਪਣਾ ਤੇ ਇਹੀ ਹੁੰਦੀ ਹੈ ਕਿ ਆਪਾਂ ਆਪਦੇ ਅਹੁਦੇਦਾਰੀ ਨੂੰ ਛੱਡ ਕੇ ਜੇਕਰ ਆਪਦਾ ਸਾਡੀ ਕੋਈ ਮਤਲਬ ਭੈਣਾਂ ਭਰਾ ਕੰਮ ਕਰ ਰਹੇ ਆ ਜਾਂ ਕੋਈ ਦੁੱਖ ਤਕਲੀਫਾਂ ਨੂੰ, ਤਾਂ ਸਾਡੇ ਲੋਕ ਜੇਕਰ ਇੱਕ ਦੂਜੇ ਦਾ ਇਹ ਫਰਜ਼ ਸਮਝਣ ਲੱਗ ਜਾਣ, ਨਾਲ ਖੜਨ ਲੱਗ ਜਾਣ, ਤਾਂ ਬਹੁਤ ਕੁਝ ਵਧੀਆ ਹੋ ਸਕਦਾ। ਖਾਸ ਕਰਕੇ ਅਸੀਂ ਪੰਜਾਬੀਆਂ ਦੀ ਤੇ ਪੰਜਾਬ ਦੀ ਗੱਲ ਕਰੀਏ ਤਾਂ ਬਹੁਤ ਕੁਛ ਹੋ ਸਕਦਾ।
ਇਹ ਵੀ ਵੇਖਿਆ ਕਿਉਂਕਿ ਅਕਸਰ ਹੀ ਸਰਕਾਰਾਂ ਦੇ ਤੁਸੀਂ ਸਵਾਲ ਚੁੱਕਦੇ ਰਹਿੰਦੇ ਹੋ, ਕਿਉਂਕਿ ਬੇਅਦਬੀ ਮਸਲਾ ਹੋਵੇ ਜਾਂ ਕੋਈ ਹੋਰ ਮਸਲਾ ਹੋਵੇ, ਕਿਤੇ ਨਾ ਕਿਤੇ ਇਸ ਸਰਕਾਰ ਤੇ ਵੀ ਤੁਸੀਂ ਸਵਾਲ ਚੁੱਕੇ ਆ, ਪਰ ਫਿਰ ਵੀ ਉਸ ਤੋਂ ਚੀਜ਼ ਤੋਂ ਉੱਪਰ ਉੱਠ ਕੇ ਕਹਿ ਦਈਏ ਆਪਾਂ ਸਪੀਕਰ ਸਾਹਿਬ ਤੁਹਾਡੇ ਕੋਲੇ ਆਏ ਆ ਤੇ ਇੱਕ ਵਧੀਆ ਜਾਣੀ ਕਿ ਪੰਜਾਬ ਦੇ ਨੌਜਵਾਨਾਂ ਨੂੰ ਹੋਰ ਵੀ ਕਿਤੇ ਨਾ ਕਿਤੇ ਸੇਧ ਇਹ ਚੀਜ਼ ਦੀ ਮਿਲਦੀ ਆ।
ਬਈ ਸਪਸ਼ਟ ਆ ਨਾ ਵੀ ਅਕਾਲੀ ਦਲ ਬਾਦਲ ਚ ਬੇਅਦਬੀ ਹੋਈ, ਉਹਨਾਂ ਨੇ ਸਿੰਘ ਸ਼ਹੀਦ ਕੀਤੇ, ਗੋਲੀਆਂ ਮਾਰੀਆਂ ਇਨਸਾਫ ਮੰਗਣ ਵਾਲਾ, ਉਲਟਾ ਸਰਸੇ ਸਾਧ ਨੂੰ ਉਹਨਾਂ ਨੇ ਪ੍ਰੋਟੈਕਸ਼ਨ ਦਿੱਤੀਆਂ, ਸਾਰਾ ਕੁਝ ਆਪਾਂ ਦੇਖ ਰਹੇ ਹਾਂ। ਅੱਜ ਵੀ ਸਿਕਿਉਰਟੀਆਂ 'ਚ ਸਾਧ ਦੇ ਚੇਲੇ ਘੁੰਮਦੇ ਆ ਨਾ। ਕੈਪਟਨ ਸਹੁੰ ਖਾ ਕੇ ਗੁਟਕਾ ਸਾਹਿਬ ਤੇ ਆਇਆ ਸੀ ਵੀ ਨਸ਼ਾ ਖਤਮ ਕਰੂੰਗਾ ਤੇ ਬੇਅਦਬੀ ਦਾ ਇਨਸਾਫ ਦੇਊਂਗਾ, ਉਹ ਵੀ ਸਾਨੂੰ ਨਹੀਂ ਦਿਸਿਆ, ਉਹ ਵੀ ਉਹ ਖੂਹ 'ਚ ਡਿੱਗ ਪਿਆ ਜਿਹੜੇ 'ਚ ਬਾਦਲ ਡਿੱਗਿਆ ਸੀ। ਤੇ ਉਸ ਤੋਂ ਬਾਅਦ ਇਹ ਸਰਕਾਰ ਬਣੀ, ਆਮ ਆਦਮੀ ਪਾਰਟੀ ਸਰਕਾਰ ਬਣੀ, ਇਹ ਵੀ ਇਹੀ ਲਾਰੇ ਲਾ ਕੇ ਬਣੀ ਕਿ ਅਸੀਂ ਇਨਸਾਫ ਦੇਵਾਂਗੇ, ਨਸ਼ਾ ਖਤਮ ਕਰਾਂਗੇ, ਅਸੀਂ ਇਹ ਕਰਾਂਗੇ, ਉਹ ਕਰਾਂਗੇ, ਪਰ ਹੋਇਆ ਇਹਨਾਂ ਤੋਂ ਵੀ ਨਹੀਂ। ਤੇ ਮੈਂ ਤਾਂ ਉਦੋਂ ਵੀ ਇਹ ਗੱਲ ਆਖੀ ਸੀ ਵੀ ਉਹ ਜਿਹੜੇ ਬਾਦਲਾਂ ਦੇ ਪੱਟੇ ਖੂਹ 'ਚ ਬਾਦਲ ਡਿੱਗੇ ਆ, ਉਸੇ 'ਚ ਕੈਪਟਨ ਡਿੱਗ ਪਿਆ, ਤੇ ਕੱਲ੍ਹ ਨੂੰ ਇਹ ਨਾ ਹੋਵੇ ਭਗਵੰਤ ਮਾਨ ਉਹ 'ਚ ਡਿੱਗ ਪਏ। ਤੇ ਗੱਲ ਉਹੀ ਹੋ ਚੁੱਕੀ ਆ ਵੀ ਭਗਵੰਤ ਮਾਨ ਉਹਨਾਂ ਰਾਹਾਂ ਤੇ ਆ, ਇਨਸਾਫ ਵਾਲੇ ਪਾਸਿਓਂ ਜਿਹੜੇ ਹੈਗੇ ਆ ਕਿਤੇ ਨਾ ਕਿਤੇ ਹੱਥ ਖਾਲੀ ਇਹਨਾਂ ਦੇ, ਵੀ ਉਹ ਗੱਲ ਨਹੀਂ ਬਣੀ ਜਿਹੜੀ ਪੰਜਾਬ ਦੇ ਲੋਕਾਂ ਨੇ ਚਾਹ ਕੇ ਬਣਾਇਆ ਸੀਗਾ। ਸੋ ਇਹ ਆ ਵੀ ਇਹ ਚੀਜ਼ਾਂ ਜਿਹੜੀਆਂ ਸਾਡੇ ਧਰਮ ਨਾਲ ਸੰਬੰਧਿਤ ਆ, ਅਸੀਂ ਜੋ ਕਰ ਰਹੇ ਆ ਇਹ ਮੇਰਾ ਰੁਜ਼ਗਾਰ ਆ, ਕਾਰੋਬਾਰ ਆ, ਤੇ ਉਹ ਆਪਦੀਆਂ ਮਤਲਬ ਪੋਲੀਟੀਕਲੀ ਜਿਹੜੀਆਂ ਆਪਦੇ ਫਰਜ਼ ਨਿਭਾ ਰਹੇ ਪੰਜਾਬ ਦੇ ਵਿੱਚ ਜਿੰਨੇ ਕੁ ਜੋਗੇ ਹੈਗੇ ਆ। ਮੈਨੂੰ ਤਾਂ ਲੱਗਦਾ ਵੀ ਸਿਸਟਮ ਇਦਾਂ ਦਾ ਬਣਿਆ ਹੋਇਆ ਵੀ ਚਾਹੇ ਉੱਥੇ ਮੈਂ ਅੱਜ ਆਵਾਜ਼ ਆਪਦੀ ਆਜ਼ਾਦ ਆਵਾਜ਼ ਦੀ ਗੱਲ ਕਰਦਾ, ਮੈਂ ਵੀ ਕਿਤੇ ਨਾ ਕਿਤੇ ਜੇ ਮੈਂ ਕਿਤੇ ਇਸ ਜਗ੍ਹਾ ਤੇ ਪਹੁੰਚ ਜਾਣਾ ਤਾਂ ਅਸੀਂ ਨਾ ਸਵਾਰਥੀ ਹੋ ਜਾਂਦੇ। ਬਹੁਤ ਕੁਛ ਆਪਦੇ ਲੋਕਾਂ ਦੀਆਂ ਜਿਹੜੀਆਂ ਲੋੜਾਂ ਨਾ, ਛੋਟੇ ਲੋਕਾਂ ਦੀਆਂ, ਆਪਦੇ ਭੈਣਾਂ ਭਰਾਵਾਂ ਦੀਆਂ, ਉਹ ਵਰਗ ਨੂੰ ਅਸੀਂ ਭੁੱਲ ਜਾਂਦੇ ਹਾਂ। ਨੇੜੇ ਨੇੜੇ ਵਾਲੇ ਅਸੀਂ ਉਹਨਾਂ ਨੂੰ ਯਾਦ ਰੱਖਦੇ ਹਾਂ, ਥਰਡ ਪਰਸਨ ਸਾਨੂੰ ਭੁੱਲ ਜਾਂਦੇ ਆ। ਇਹ ਕੁਰਸੀ ਚੀਜ਼ ਹੀ ਇੱਦਾਂ ਦੀ ਆ। ਸੋ ਜੇਕਰ ਉਹ ਕਿਤੇ ਨਾ ਕਿਤੇ ਇਹ ਆਪਦੀਆਂ ਜਿਹੜੀਆਂ ਜ਼ਿੰਮੇਵਾਰੀਆਂ ਸਮਝਦੇ, ਸਾਨੂੰ ਜੇਕਰ ਸੰਧਵਾਂ ਸਾਹਿਬ ਨੇ ਆਪਦਾ ਵੱਡਾਪਨ ਦਿਖਾਇਆ ਵੀ ਐਪਰੀਸ਼ੀਏਟ ਕੀਤਾ, ਹੱਲਾਸ਼ੇਰੀ ਆਪਦੇ ਜੇਕਰ ਛੋਟੇ ਆ, ਉਹਨਾਂ ਤੋਂ ਬਹੁਤ ਛੋਟੇ ਆ, ਹਨਾ। ਤੋ ਜੇਕਰ ਸਾਨੂੰ ਹੱਲਾਸ਼ੇਰੀ ਕੋਈ ਵੀ ਦਿੰਦਾ ਤਾਂ ਅਸੀਂ ਚਾਹੁੰਦੇ ਹਾਂ ਵੀ ਸਾਡਾ ਮਾਣ ਨਹੀਂ, ਇਹ ਪੰਜਾਬ ਦੀ ਨੌਜਵਾਨੀ ਦਾ ਮਾਣ ਆ। ਉਹਨਾਂ ਨੂੰ ਮੋੜਾ ਪਊਗਾ ਕਿ ਪੰਜਾਬ ਦੀ ਨੌਜਵਾਨੀ ਵਿਦੇਸ਼ਾਂ ਲਿਜਾਣ ਦੀ ਬਜਾਏ ਜਾਂ ਹੋਰ ਪਾਸੇ ਧੱਕੇ ਖਾਣ ਦੀ ਬਜਾਏ, ਇਹਨਾਂ ਨੇ ਆਪ ਵੀ ਕਿਹਾ ਸਪੀਕਰ ਸਾਹਿਬ ਨੇ, ਨੌਕਰੀਆਂ ਨਹੀਂ ਮੰਗੀਆਂ। ਸੱਚ ਇਹੀ ਹੈ ਕਿ ਅਸੀਂ ਨੌਕਰੀਆਂ ਕਰਕੇ ਰਾਜੀ ਵੀ ਨਹੀਂ। ਮੈਂ ਆਪਦੀ ਗੱਲ ਕਰਾਂ ਤਾਂ ਨੌਕਰੀ ਕਰਕੇ ਰਾਜੀ ਵੀ ਨਹੀਂ ਸੀ ਮੈਂ ਜ਼ਿੰਦਗੀ ਦੇ ਵਿੱਚ। ਮੇਰਾ ਰਿਕਾਰਡ ਆ ਵੀ 5 ਦਿਨ, ਉਹ ਨੌਕਰੀ ਨਹੀਂ, 5 ਦਿਨ ਇੱਕ ਮਤਲਬ ਟ੍ਰਾਇਲ ਦੇ ਤੌਰ ਤੇ ਮੈਂ ਗਿਆ ਸੀ ਤੇ 5 ਦਿਨ ਕੰਮ ਕੀਤਾ ਸੀ ਮੈਂ ਨੌਕਰੀ ਲੈਵਲ ਦਾ, ਤੇ ਮੈਂ ਉਹਨਾਂ ਚੋਂ ਕੁਛ ਲਿਆ ਨਹੀਂ। ਆਪਦਾ ਹੱਥ ਖਰਚਾ ਸੀ ਜਿਹੜਾ, ਉਹ ਹੀ ਲਾ ਕੇ ਆਪ ਜੇਬ ਚੋਂ ਆਇਆ ਸੀ ਤੇ ਕੰਮ ਨਹੀਂ ਮੁੜ ਕੇ ਮੈਂ ਉਹਨਾਂ ਦਾ ਨਾ ਕੀਤਾ।
ਭਾਣਾ ਸਾਹਿਬ, ਚਲੋ ਤੁਹਾਡੇ ਕੰਮ ਨੂੰ ਐਪਰੀਸ਼ੀਏਟ ਸਾਰੇ ਕਰਦੇ ਨੇ ਕਿਉਂਕਿ ਪੰਜਾਬੀ ਨੌਜਵਾਨ ਨੂੰ ਚਾਹੁੰਦੇ, ਪਰ ਕਿਤੇ ਨਾ ਕਿਤੇ ਤੁਹਾਡਾ ਇੱਕ ਚਿਹਰਾ ਸਿੱਖ ਨੌਜਵਾਨ, ਸਿੱਖ ਪ੍ਰਚਾਰਕ ਤੌਰ ਤੇ ਅੱਗੇ ਆਉਣਾ, ਕਈ ਮੁੱਦੇ ਚੁੱਕਦੇ ਰਹੇ ਉਹ ਚੀਜ਼ ਨੂੰ ਲੈ ਕੇ, ਕਿਉਂਕਿ ਇੱਕ ਆਮ ਆਦਮੀ ਪਾਰਟੀ ਤੇ ਇੱਕ ਸਿੱਖ ਪ੍ਰਚਾਰਕ, ਇਹ ਚੀਜ਼ਾਂ ਤੇ ਆ ਕੇ ਸਵਾਲ ਖੜੇ ਹੁੰਦੇ ਹੀ ਹੁੰਦੇ ਨੇ ਕਿ ਹੁਣ ਇਹ ਉਹਨਾਂ ਨਾਲ ਪਹਿਲਾਂ ਹੀ ਕਈ ਕਹਿ ਰਹੇ ਨੇ ਵੀ ਪਹਿਲਾਂ ਹੀ ਭਾਣਾ ਆਮ ਆਦਮੀ ਪਾਰਟੀ ਦਾ ਸੀਗਾ, ਤਾਂ ਹੀ ਅੱਜ ਸਪੀਕਰ ਸਾਹਿਬ ਇੱਥੇ ਆਏ ਆ। ਫਿਰ ਕੋਈ ਕਹਿ ਰਿਹਾ ਵੀ ਇਹ ਮੁੱਦੇ ਭੁੱਲ ਗਏ, ਹੁਣ ਇਹ ਅੱਜ ਫੋਟੋਆਂ ਕਰਾ ਰਹੇ। ਇਹ ਚੀਜ਼ਾਂ ਸੋਸ਼ਲ ਮੀਡੀਆ ਤੇ ਸਵਾਲ ਉੱਠ ਜਾਂਦੇ ਨੇ।
ਪਤਾ ਕੀ ਆ ਬਾਈ, ਦੇਖੋ, ਇਹ ਇਹ ਜਿਹੜੇ ਮਤਲਬ ਖਾਸ ਕਰਕੇ ਸਪੀਕਰ ਸਾਹਿਬ ਦੀ ਜਾਂ ਬਾਈ ਗੁਰਦਿੱਤ ਇੱਥੇ ਹੈ ਨਾ, ਜਾਂ ਹੋਰ ਬੰਦੇ ਆਪਣੇ ਹੈਗੇ ਜਿਹੜੇ ਇਸ ਪਾਰਟੀ ਦੇ ਵਿੱਚ ਅੱਜ ਐਮਐਲਏ ਆ ਜਾਂ ਹੋਰ ਵੱਖ ਵੱਖ ਥਾਵਾਂ ਤੇ ਬੈਠੇ ਇਹਨਾਂ 'ਚ ਹਨਾ ਅਹੁਦੇਦਾਰ। ਸੋ ਇਹ ਸਾਰੇ ਬੰਦੇ ਸਾਡੇ ਨਾਲ ਇਸ ਸੰਘਰਸ਼ ਤੇ ਰਹੇ, ਖਾਸ ਕਰਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮੌਕੇ ਹਨਾ। ਉਹ ਅੱਜ ਤਾਲੁਕਾਤ ਆਪਾਂ ਗੱਲ ਲੈਂਦੇ, ਅੱਜ ਤਾਲੁਕਾਤ ਨਹੀਂ, ਤਾਲੁਕਾਤ ਤਾਂ ਪੁਰਾਣੇ ਆ। ਕੋਈ ਕਹਿੰਦਾ ਨਾ ਹਾਂ ਇਹਨਾਂ ਦੇ ਬੰਦੇ ਸੀ, ਵਾਕਈ ਅਸੀਂ ਤਾਂ ਇਕੱਠੇ ਸੀਗੇ, ਇਹ ਸੱਚ ਆ ਨਾ।
ਸ਼੍ਰੋਮਣੀ ਅਕਾਲੀ ਦਲ ਮਾਨ ਵੱਲੋਂ ਵੀ ਤੁਸੀਂ ਟਿਕਟ ਲੜ ਚੁੱਕੇ, ਐਮਐਲਏ ਖਿਲਾਫ ਲੜ ਚੁੱਕੇ ਆ।
ਇਹਨਾਂ ਦੇ ਖਿਲਾਫ ਜੇ ਕੋਈ ਸਮਝਣਾ ਚਾਹਵੇ ਤਾਂ ਅਸੀਂ ਤਾਂ ਇਹਨਾਂ ਦੇ ਸਾਰੀਆਂ ਪਾਰਟੀਆਂ ਦੇ ਖਿਲਾਫ ਇੱਕ ਤਰਫੀ ਗੱਲ ਕਰਕੇ ਆਪਦੇ ਇਲੈਕਸ਼ਨ 'ਚ, ਕਿਉਂਕਿ ਉਹ ਗੱਲ ਜਿਹੜੀ ਸਰਦਾਰ ਮਾਨ ਸਾਹਿਬ ਕਰਦੇ ਖਾਲਿਸਤਾਨ ਦੀ ਗੱਲ ਕਰਕੇ, ਇੱਕ ਤਰਫੀ ਗੱਲ ਆ ਹਨਾ, ਤੇ ਇਲੈਕਸ਼ਨ ਲੜੇ ਆ, ਦੂਜੀ ਤਾਂ ਗੱਲ ਹੀ ਨਹੀਂ ਕੋਈ ਇਹਨਾਂ ਨਾਲ ਲੜਨ ਵਾਲੀ ਦਾ। ਠੀਕ ਆ, ਇੱਥੇ ਪਤਾ ਕੀ ਆ, ਇਹ ਚੀਜ਼ ਨੂੰ ਸਾਨੂੰ ਚੱਕਣਾ ਪੈਣਾ ਆਪਦੇ ਆਪ 'ਚ ਪਰਦਾ ਬਾਈ ਦੀਪ।
ਪਰ ਇਹ ਚੀਜ਼ ਚੁੱਕੀ ਕਿਵੇਂ ਜਾਵੇ? ਮੈਂ ਉਹੀ ਨਾ, ਇਹ ਚੀਜ਼ ਚੁੱਕੀ ਜਾਵੇ, ਸਵਾਲ ਤਾਂ ਉੱਠਣੀ ਹੈ। ਮੰਨ ਲਓ ਮੈਂ ਇੱਕ ਪੱਤਰਕਾਰ ਹੈ, ਮੈਂ ਹੁਣ ਕਿਸੇ ਰਾਜਨੀਤਿਕ ਬੰਦੇ ਨਾਲ ਫੋਟੋ ਪਾਉ, ਮੇਰੇ ਤੇ ਲੱਗੂ ਦਾ ਵੀ ਇਹ ਕਿ ਇਹ ਪਾਰਟੀ ਦਾ ਰਲਿਆ ਹੋਇਆ।
ਤੁਸੀਂ ਪੱਤਰਕਾਰ ਹੋ, ਤੁਸੀਂ ਬੀਜੇਪੀ ਦੇ ਬੰਦਿਆਂ ਨੂੰ ਮਿਲਣਾ, ਅਕਾਲੀਆਂ ਦੇ ਬੰਦਿਆਂ ਨੂੰ ਮਿਲਣਾ, ਹਰ ਇੱਕ ਤਰ੍ਹਾਂ ਦੇ ਬੰਦੇ ਨੂੰ ਮਿਲਣਾ, ਤੁਹਾਡਾ ਇਹ ਕੰਮ ਆ ਨਾ। ਇਸੇ ਤਰ੍ਹਾਂ ਮੇਰਾ ਕੰਮ ਆ, ਮੇਰੇ ਹੌਸਲੇ ਵਧਾਉਣ ਦੇ ਲਈ ਮੇਰੇ ਲਈ ਅਕਾਲੀ ਦਲ ਦੇ ਬੰਦੇ ਵੀ ਆਏ, ਠੀਕ ਆ। ਉਹਨਾਂ ਨੇ ਵੀ ਕਿਹਾ ਗੁਰਸੇਵਕ ਸਿੰਘ ਲੋੜ ਹੈ ਦੱਸੀ, ਠੀਕ ਆ। ਮੈਨੂੰ ਆਪਦੇ ਵੱਲੋਂ ਕੋਈ ਕਾਲ ਆ ਜੇ ਮੈਂ ਰਿਸੀਵ ਕਰੂੰਗਾ ਹਨਾ, ਰਿਸੀਵਰ ਕਾਲ ਚੱਕੂੰਗਾ ਮੈਂ, ਮੇਰੇ ਲਈ ਉਹ ਹੈਲਪ ਲਈ ਆ ਰਹੀ ਆ, ਮੈਂ ਇਹ ਤੋਂ ਡਾਇਲ ਕਰਨੀ ਹੈ, ਮੈਂ ਸੋਚ ਕੇ ਡਾਇਲ ਕਰਨੀ ਹੈ ਵੀ ਮੈਂ ਕਿਹਨੂੰ ਕਾਲ ਲਾਉਣੀ ਹੈ। ਇਹ ਗੱਲ ਮਾਇਨੇ ਰੱਖਦੀ ਆ। ਮੈਨੂੰ ਜਦੋਂ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਸਾਹਿਬ ਦਾ ਫੋਨ ਆਇਆ, ਬੜੇ ਬੰਦਿਆਂ ਨੇ ਇਹ ਗੱਲ ਵੀ ਕੀਤੀ ਸੀ ਵੀ ਹੁਣ ਤੈਨੂੰ ਬਾਦਲਾਂ ਦਾ ਲਾਇਆ ਜਥੇਦਾਰ ਪਸੰਦ ਆਉਣ ਲੱਗਾ। ਨਹੀਂ, ਗੱਲ ਪਤਾ ਕੀ ਹੈ ਬਾਈ, ਗੱਲ ਇਹ ਆ ਵੀ ਅਕਾਲ ਤਖਤ ਸਾਹਿਬ ਦੀ ਮਹਾਨਤਾ ਹੈ।
ਹਾਂ, ਉਹ ਕੋਈ ਸਵਾਲ
ਮੈਂ ਉਹ ਪੋਸਟ ਵੀ ਕੀਤੀ ਸੀ, ਅਕਾਲ ਤਖਤ ਸਾਹਿਬ ਮਹਾਨ ਹੈ, ਸਿੱਖ ਕੌਮ ਦੀ ਸ਼ਾਨ ਹੈ। ਸੋ ਸਾਡੇ ਲਈ ਅਕਾਲ ਤਖਤ ਸਾਹਿਬ ਦੀ ਮਹਾਨਤਾ ਉਹ ਬਰਕਰਾਰ ਸੀ, ਹੈ ਤੇ ਰਹੂਗੀ। ਠੀਕ ਹੈ ਵੀ ਬਾਦਲ ਕਿਆਂ ਨੇ ਗਲਬਾ ਆਪਦਾ ਪਾਇਆ ਹੋਇਆ, ਟਾਈਮ ਪੈਣ ਦੇ ਨਾਲ ਉਹ ਵੀ ਚੱਕਿਆ ਜਾਊਗਾ। ਪਰ ਇੱਥੇ ਜੇਕਰ ਕੋਈ ਕਿਸੇ ਵੀ ਪਾਰਟੀ ਦਾ ਇੱਥੇ ਤਾਂ ਕੱਲ ਨੂੰ ਮਤਲਬ ਇਹਦੇ ਦੂਜੀਆਂ ਪਾਰਟੀਆਂ ਜਾਣ ਵਾਲੇ ਬੰਦੇ, ਸਾਡੇ ਜਥੇਦਾਰ ਬਲਜੀਤ ਸਿੰਘ ਦਾਦੂਵਾਲ, ਉਹ ਅੱਜ ਬੀਜੇਪੀ ਦੇ ਆ।
ਲੋਕਾਂ ਸਾਰਿਆਂ ਦੀ ਬੋਲਾ ਬਾਲੀ ਆ ਵੀ ਬੀਜੇਪੀ। ਯਾਰ ਹੁਣ ਉਹ ਸਾਡੇ ਨਾਲ ਇਕੱਠੇ ਇੱਥੇ ਵਿਚਰੇ ਆ, ਸਾਰੇ ਸੰਘਰਸ਼ਾਂ ਵਿੱਚ ਵਿਚਰੇ ਆ, ਉਹ ਮੈਨੂੰ ਜਾਣਦੇ ਆ, ਮੈਂ ਉਹਨਾਂ ਨੂੰ ਜਾਣਦਾ। ਕੱਲ੍ਹ ਨੂੰ ਫਰੀਦਕੋਟ ਆਉਣ, ਮੇਰੇ ਖੜ੍ਹ ਜਾਣਗੇ, ਅਸੀਂ ਉਹ ਗੱਲ ਨੂੰ ਪਬਲਿਕ ਕਰਾਂਗੇ ਤੇ ਕੀ ਉਹ ਮੈਂ ਬੀਜੇਪੀ ਦਾ ਹੋ ਗਿਆ? ਨਹੀਂ, ਅਸੀਂ ਕੋਈ ਪਰਸਨਲ ਰਿਸ਼ਤੇ ਵੀ ਰੱਖਣੇ ਹੁੰਦੇ ਆ। ਇਹ ਨਹੀਂ ਹੁੰਦਾ ਹੁੰਦਾ ਵੀ ਅਸੀਂ ਪਾਰਟੀ ਤੌਰ ਤੇ ਜਿਹੜੀਆਂ ਗੱਲਾਂ
ਜੇ ਕੋਈ ਮਤਲਬ ਸਰਕਾਰ ਦੇ ਖਿਲਾਫ ਜਾਂ ਕੁਲਤਾਰ ਸਿੰਘ ਸੰਧਵਾਂ ਦੇ ਖਿਲਾਫ ਕੋਈ ਸੰਘਰਸ਼ ਕਰਨਾ ਪਿਆ, ਫਿਰ ਤੁਸੀਂ ਕਰੋਗੇ?
ਯਾਰ ਦੇਖੋ, ਪਤਾ ਕੀ, ਕੋਈ ਗਲਤੀ ਆ ਪਿੱਛੇ, ਇਦੋਂ ਪਿੱਛੇ ਵੀ ਕੁਲਤਾਰ ਸਿੰਘ ਸੰਧਵਾਂ ਸਪੀਕਰ ਸਾਹਿਬ ਦੀਆਂ ਗਲਤੀਆਂ ਜਿੰਨੀਆਂ ਆਈਆਂ ਸੀ, ਜਾਣੇ ਹੋਈਆਂ ਅਣਜਾਣੇ ਹੋਈਆਂ, ਉਹ ਆਪਾਂ ਨੂੰ ਨਹੀਂ ਪਤਾ। ਆਪਾਂ ਉੱਥੇ ਉਹਨਾਂ ਨੂੰ ਸਵਾਲ ਵੀ ਕੀਤਾ, ਘੇਰਿਆ ਵੀ ਵੀ ਇਹ ਗਲਤ ਹੋਇਆ ਬੇਅਦਬੀ ਦੇ ਸੰਬੰਧ 'ਚ। ਇੱਕ ਵਾਰੀ ਥੋੜੀ 50 ਵਾਰੀ ਇਕੱਠੇ ਹੋਏ ਆ। ਪਰ ਚੱਕਰ ਇਹ ਆ ਨਾ, ਇਨਸਾਫ ਤਾਂ ਦੇਣਾ ਸਾਰੇ ਢਾਂਚੇ ਨੇ। ਅਸੀਂ ਇੰਡੀਵਿਜੂਅਲੀ ਕੁਲਤਾਰ ਸਿੰਘ ਸੰਧਵਾਂ ਕੋਲ ਬੈਠੇ ਆ ਤੇ ਕੁਲਤਾਰ ਸਿੰਘ ਸੰਧਵਾਂ ਕੁਛ ਨਹੀਂ ਦੇ ਸਕਦਾ ਨਾ, ਸਰਕਾਰ ਦੇ ਸਕਦੀ ਆ। ਕੱਲ੍ਹ ਨੂੰ ਸਰਕਾਰ ਬਣਦੀ ਆ ਕਿ ਨਹੀਂ ਬਣਦੀ, ਉਹ ਕਲੀਅਰ ਕਲੀਅਰ ਹੋ ਜਾਊਗਾ, 27 'ਚ ਫਿਰ ਆਉਣਾ। ਤੇ ਕੁਲਤਾਰ ਸਿੰਘ ਸੰਧਵਾਂ ਉਹੀ ਹੈ ਜਿਹੜੇ ਸਾਡੇ ਨਾਲ ਪਹਿਲੋਂ ਬੈਠੇ ਧਰਨਿਆਂ ਤੇ, ਹਨਾ, ਆਉਣ ਵਾਲੇ ਟਾਈਮ 'ਚ ਵੀ ਬੈਠਣਗੇ, ਇਹ ਤੁਹਾਨੂੰ ਪਤਾ ਸਾਡੇ।
ਕੀ ਭਾਣਾ ਸਾਹਿਬ ਸਪੋਰਟ ਕਰ ਸਕਦੇ ਆ ਕਿਤੇ ਨਾ ਕਿਤੇ ਇਹਨਾਂ ਦੀ?
ਦੇਖੋ, ਪਤਾ ਕੀ, ਪੋਲੀਟੀਕਲੀ ਤਾਂ ਨਹੀਂ ਸਪੋਰਟ ਹੋ ਸਕਦੀ। ਸਿਧਾਂਤ, ਸਿੱਖੀ ਸਿਧਾਂਤ, ਸਾਡਾ ਖਾਲਸਾ ਪੰਥ ਸਿਧਾਂਤਕ ਤੌਰ ਤੇ ਅਸੀਂ ਜਿਹੜਾ ਪੈਂਤੜਾ ਪਹਿਲੇ ਦਿਨੋਂ ਉਲੀਕਿਆ ਹੋਇਆ, ਅਸੀਂ ਉਹਨੂੰ ਮੁੱਖ ਰੱਖ ਕੇ ਤਾਂ ਅਸੀਂ ਕੁਛ ਵੀ ਕਰ ਸਕਦੇ ਹਾਂ। ਵੀ ਸਾਡੇ ਨਾਲ ਸਿਧਾਂਤਕ ਸਮਝੌਤਾ ਉਹ ਕਰਨ ਵੀ ਅਸੀਂ ਆਪਦੇ ਸਿਆਸੀ ਸਮਝੌਤੇ ਛੱਡ ਕੇ ਪੰਥ ਦੀ ਸ਼ਰਨ 'ਚ ਆਉਣੇ ਆ, ਤਾਂ ਅਸੀਂ ਮਦਦ ਵੀ ਕਰਾਂਗੇ ਤੇ ਮਦਦ ਵੀ ਲਵਾਂਗੇ। ਪਰ ਕੋਈ ਵੀ ਪਾਰਟੀ ਦਾ ਬੰਦਾ ਆ ਕੇ ਇਹ ਕਹੇ ਵੀ ਅਸੀਂ ਤੇਰੇ ਨਾਲ ਖੜ੍ਹੇ ਆ, ਤੇਰੀ ਮਦਦ ਕਰਦੇ ਆ ਅੱਜ, ਤੇ ਤੂੰ ਸਾਡੇ ਨਾਲ ਨਹੀਂ, ਇਹ ਕਦੇ ਨਹੀਂ ਹੋ ਸਕਦਾ। ਦੇਖੋ, ਮੈਂ ਰੁਜ਼ਗਾਰ ਤੇ ਕਾਰੋਬਾਰ ਚਲਾ ਰਿਹਾ, ਪਰ ਇਹ ਮੈਂ ਪੰਥ ਦੀਆਂ ਸਿਧਾਂਤਕ ਵਿਸ਼ੇ ਨੂੰ ਛੱਕੇ ਟੰਗ ਕੇ ਨਿੱਜੀ ਫਾਇਦਾ ਨਹੀਂ ਲੈ ਸਕਦਾ।
ਸੋ ਧੰਨਵਾਦ ਗੱਲਬਾਤ ਕਰਨ ਲਈ।
ਧੰਨਵਾਦ ਤੁਹਾਡਾ ਬਹੁਤ ਬਹੁਤ।
ਸੋ ਇਹ ਸਨ ਗੁਰਦੇਵ ਸਿੰਘ ਭਾਣਾ। ਤੁਸੀਂ ਦੇਖ ਸਕਦੇ ਹੋ ਇਹਨਾਂ ਵੱਲੋਂ ਇੱਥੇ ਲਜ਼ੀਜ਼ ਪੀਜ਼ਾ, ਲਜ਼ੀਜ਼ ਵਾਲੇ ਸਰਦਾਰ ਸ਼ੁਰੂ ਕੀਤਾ ਗਿਆ। ਖਾਸ ਗੱਲ ਇਹਨਾਂ ਦੀ ਇਹ ਹੈ ਕਿ ਇਹਨਾਂ ਵੱਲੋਂ ਸਾਰੇ ਵੀ ਜਿੰਨੇ ਵੀ ਨੌਜਵਾਨ ਰੱਖੇ ਗਏ, ਹਰ ਇੱਕ ਦੇ ਪੱਗ ਬੰਨ੍ਹੀ ਹੋਈ, ਦਮਾਲਾ ਬੰਨ੍ਹਿਆ ਹੋਇਆ। ਉਹ ਖਾਸ ਕਰਕੇ ਨੌਜਵਾਨਾਂ ਨੂੰ ਜਿਹੜਾ ਇੱਥੇ ਸਿਖਾਉਂਦੇ ਵੀ ਨੇ ਤੇ ਹੁਣ ਤੱਕ ਕਈ ਲੋਕਾਂ ਨੇ ਆਪਣਾ ਕੰਮ ਕਾਰ ਵੀ ਸ਼ੁਰੂ ਕੀਤਾ, ਵੱਖ-ਵੱਖ ਥਾਵਾਂ ਤੇ ਆਪਣੀਆਂ ਫਰੈਂਚਾਈਜ਼ ਵੀ ਸ਼ੁਰੂ ਕੀਤੀਆਂ ਗਈਆਂ ਇਹਨਾਂ ਵੱਲੋਂ। ਕੋਈ ਪਿਛਲੇ ਸਮੇਂ ਦੇ ਵਿੱਚ ਇਹਨਾਂ ਨੂੰ ਕਾਫੀ ਦਿੱਕਤਾਂ ਆਈਆਂ ਸੀਗੀਆਂ, ਜਿਸ ਕਰ ਕੋਈ ਨਹੀਂ ਆ ਜਾ। ਸੋ ਪਿਛਲੇ ਸਮੇਂ ਇਹਨਾਂ ਨੂੰ ਜੋ ਕਾਫੀ ਦਿੱਕਤਾਂ, ਕਿਉਂਕਿ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਇਹਨਾਂ ਨੂੰ ਕੰਮਕਾਰ ਸ਼ੁਰੂ ਕੀਤਾ ਗਿਆ ਸੀ, ਜੋ ਦਿੱਕਤਾਂ ਆਈਆਂ ਸੀ ਉਸ ਸੰਬੰਧ ਨੂੰ ਲੈ ਕੇ ਇਹਨਾਂ ਨੇ ਵੱਲੋਂ ਦੱਸਿਆ ਗਿਆ ਕਿ ਧਿਆਨ ਵਿੱਚ ਲਿਆਂਦਾ ਗਿਆ ਸੀ ਤੇ ਉਹ ਇਹਨਾਂ ਦਾ ਹੱਲ ਵੀ ਹੋਇਆ। ਪਰ ਇਹਨਾਂ ਉੱਪਰ ਜੋ ਕਿਉਂਕਿ ਇੱਕ ਸਿੱਖ ਚਿਹਰਾ ਨੇ, ਸਿੱਖ ਪ੍ਰਚਾਰਕ ਨੇ, ਸਿੱਖ ਮੁੱਦਿਆਂ ਤੇ ਬੋਲਦੇ ਰਹਿੰਦੇ ਨੇ, ਇਹਨਾਂ ਤੇ ਉਹ ਵੀ ਸਵਾਲ ਉੱਠੇ ਸੀ ਤੇ ਆਪਾਂ ਉਹਨਾਂ ਦੀ ਵੀ ਅੱਜ ਇਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਕਿਹਾ ਕਿ ਉਹ ਜਿਹੜਾ ਹੈਗਾ ਪਹਿਲਾਂ ਤੋਂ ਹੀ ਇਹਨਾਂ ਨਾਲ ਮਿਲਦੇ ਰਹਿੰਦੇ ਨੇ, ਕਿਉਂਕਿ ਕਾਫੀ ਲੰਮਾ ਸਮਾਂ ਸੰਘਰਸ਼ ਚੱਲਿਆ ਸੀਗਾ। ਉਹਨਾਂ ਸੰਘਰਸ਼ਾਂ ਦੇ ਵਿੱਚ ਅਕਸਰ ਹੀ ਜਿਹੜਾ ਕੁਲਤਾਰ ਸਿੰਘ ਸੰਧਵਾਂ ਜਾਂ ਵਿਧਾਇਕ ਗੁਰਦੇਵ ਸਿੰਘ ਸੇਖੋਂ ਆਉਂਦੇ ਰਹੇ ਸਨ, ਪਰ ਉਹ ਅੱਜ ਇੱਕ ਪੰਜਾਬੀ ਹੋਣ ਦੇ ਨਾਂ ਤੇ ਉਹਨਾਂ ਕੋਲ ਆਏ ਸਨ ਤੇ ਉਹਨਾਂ ਨੇ ਉਹਨਾਂ ਦੀ ਇੱਕ ਪੰਜਾਬੀ ਹੋਣ ਦੇ ਨਾਂ ਤੇ ਸਪੋਰਟ ਕੀਤੀ। ਕੈਮਰਾਮੈਨ ਧਰਮਿੰਦਰ ਦੇ ਨਾਲ khabarnama ਲਈ ਜਗਤਾਰ ਸਿੰਘ।